ਦੇਖੋ, ਨਿਊ ਮਾਧੋਪੁਰੀ ਪੁਲੀ ਤੋਂ ਲੈ ਕੇ ਸੁੰਦਰ ਨਗਰ ਪੁਲੀ ਤੱਕ ਇਹ ਜਿਹੜਾ 3.5 ਕਰੋੜ ਦੀ ਲਾਗਤ ਦੇ ਨਾਲ ਅੱਜ ਇਹ ਰੋਡ ਬਣਨ ਜਾ ਰਿਹਾ ਵਾ। ਮੈਨੂੰ ਦੱਸਦੇ ਹੋਏ ਇਸ ਗੱਲ ਦੀ ਖੁਸ਼ੀ ਹੁੰਦੀ ਆ ਕਿ ਇਲਾਕੇ ਦੇ ਲੋਕਾਂ ਦੀ ਬਹੁਤ ਦੇਰ ਦੀ ਮੰਗ ਸੀ ਕਿ ਪੁਲੀ ਜਿਹੜੀ ਆ ਇਹ ਵੀ ਵੱਡੀ ਬਣ ਰਹੀ ਆ ਔਰ ਲੋਕਾਂ ਨੂੰ ਟ੍ਰੈਫਿਕ ਵੱਲੋਂ ਵੀ ਰਾਹਤ ਮਿਲਣੀ ਆ ਔਰ ਸਮੇਂ ਦੀ ਵੀ ਜਿਹੜੀ ਬੱਚਤ ਆ, ਉਹ ਇਹ ਸੜਕ ਬਣਨਾ ਲੋਕਾਂ ਦੀ ਹੋਣੀ ਆ। ਇਸ ਕਰਕੇ ਲੋਕਾਂ ਦੀ ਮੰਗ ਆ ਜਿਹੜੀ, ਇਹ ਪਹਿਲ ਦੇ ਆਧਾਰ ਤੇ ਪੂਰੀ ਕੀਤੀ ਗਈ ਆ। ਗੈਬੀ ਜੀ ਕੌਂਸਲਰ ਸਾਡੇ ਇਸ ਵਾਰਡ ਦੇ ਇੰਚਾਰਜ ਔਰ ਸਾਡੇ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਰਾਜੂ ਵੋਰਾ ਜੀ, ਮੁਕੇਸ਼ ਜੀ, ਸਾਰੇ ਜਿੰਨੇ ਆਮ ਆਦਮੀ ਪਾਰਟੀ ਦੇ ਸੈਣੀ ਸਾਹਿਬ, ਸਾਰੇ ਮੈਨੀ ਸਾਹਿਬ, ਸਾਰੇ ਜਿੰਨੇ ਵੀ ਸਾਡੇ ਸਾਥੀ ਆ, ਇਹ ਸਾਰਿਆਂ ਦੀ ਮਿਹਨਤ ਸਦਕਾ ਵਾ, ਕਿਉਂਕਿ ਕੰਮ ਕਰਨ ਲਈ ਬੰਦੇ ਦਾ ਇੱਕ ਨਿਸ਼ਾਨਾ ਚਾਹੀਦਾ ਵੀ ਆਹ ਕੰਮ ਨੂੰ ਆਪਾਂ ਸਿਰੇ ਚਾੜਨਾ ਵਾ।